ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਦਰਦਨਾਕ ਘਟਨਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਵਾਪਰੀ, ਜਿਹੜੀ ਕਿ ਬਹੁਤ ਅਸਹਿ ਵੀ ਹੈ, ਬੜੀ ਦਰਦਨਾਕ ਵੀ ਹੈ। ਇੰਨੀ ਪੀੜਾ ਸਾਰੇ ਸੰਸਾਰ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਹੋਈ ਹੈ ਕਿ ਉਹ ਮੈਂ ਆਪਣੇ ਅੱਖਰਾਂ ਵਿੱਚ ਵਰਣਨ ਨਹੀਂ ਕਰ ਸਕਦੀ। ਦੁੱਖ ਦੀ ਗੱਲ ਇਹ ਹੈ ਕਿ ਇੱਕ ਵਿਅਕਤੀ ਕੋਈ ਘੰਟਾ 2 ਘੰਟੇ ਲਾਈਨ ਵਿੱਚ ਖੜਾ ਹੋਇਆ ਹੋਏਗਾ, ਮੱਥਾ ਟੇਕ ਕੇ ਇੱਕਦਮ ਛਾਲ ਮਾਰ ਕੇ ਅੰਦਰ ਵੜ ਗਿਆ, ਸੇਵਾਦਾਰਾਂ ਨੇ ਦਬੋਚਿਆ। ਹੁਣ ਇਹਦੇ ਪਿੱਛੇ ਰਾਜ ਕੀ ਹੋ ਸਕਦਾ ਹੈ? ਇਹ ਕੋਈ ਇੱਕ ਮਿੰਟ ਵਿੱਚ ਮਨ ਨਹੀਂ ਬਣ ਸਕਦਾ ਕਿਸੇ ਦਾ। ਇਹ ਤਾਂ ਪਿੱਛੇ ਸਰਕਾਰੀ ਤੌਰ ਤੇ ਕੋਈ ਐਸੀਆਂ ਏਜੰਸੀਆਂ ਹੋਣਗੀਆਂ ਜਿਨ੍ਹਾਂ ਨੇ ਪੰਜਾਬ ਨੂੰ, ਦੇਸ਼ ਨੂੰ ਅੱਗ ਲਾਉਣ ਵਾਲੇ ਪਾਸੇ ਨੂੰ ਜਿਸ ਤਰ੍ਹਾਂ ਤੋਰਨਾ ਹੁੰਦਾ ਹੈ, ਉਸ ਪਾਸੇ ਵੱਲ ਨੂੰ ਤੋਰਨ ਵਾਸਤੇ ਯਤਨ ਕੀਤੇ। ਜੇ ਇਹ ਬੇਅਦਬੀ ਦੀ ਘਟਨਾ ਅੱਜ ਏਡੀ ਵੱਡੀ ਸ੍ਰੀ ਦਰਬਾਰ ਸਾਹਿਬ 'ਚ ਵਾਪਰੀ ਹੈ, ਜਿਸ ਅਸਥਾਨ ਦੇ ਉੱਤੇ ਇਹ ਬਖਸ਼ਿਸ਼ ਹੈ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਜਿੱਥੇ ਸਭੇ ਸਾਂਝੀਵਾਲਤਾ ਦੀ ਗੱਲ ਕੀਤੀ ਜਾਂਦੀ ਹੈ, ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ, ਜਿੱਥੇ ਚੌਂ ਵਰਨਾਂ ਕੋ ਸਾਂਝਾ ਉਪਦੇਸ਼ ਦਿੱਤਾ ਜਾਂਦਾ ਹੈ, ਜਿੱਥੇ ਸਾਰੇ ਧਰਮਾਂ ਦੇ ਲੋਕਾਂ ਨੂੰ ਆਪਣੀ ਬੁੱਕਲ ਵਿੱਚ ਲਿਆ ਜਾਂਦਾ ਹੈ। ਅਸੀਂ ਸਭ ਧਰਮਾਂ ਦਾ ਸਨਮਾਨ ਕਰਦੇ ਹਾਂ, ਪਰ ਦੁੱਖ ਦੀ ਗੱਲ ਇਹ ਹੈ ਕਿ ਉਸ ਪਵਿੱਤਰ ਸਥਾਨ ਦੇ ਉੱਤੇ ਅੱਜ ਉਹ ਮੱਸਾ ਰੰਗਣ ਵਾਲਾ ਫਿਰ ਘਟਨਾ ਜਿਹੜੀ ਵਾਪਰੀ ਹੈ, ਮੈਂ ਸਮਝਦੀ ਹਾਂ ਕਿ ਇਹ ਤੋਂ ਮਾੜੀ ਘਟਨਾ, ਇਹ ਤੋਂ ਦਰਦਨਾਕ ਘਟਨਾ ਤੇ ਇਹ ਤੋਂ ਵੱਡਾ ਪਾਪ ਕੋਈ ਹੋ ਨਹੀਂ ਸਕਦਾ। ਅੱਜ ਤੋਂ ਪਹਿਲਾਂ ਜਿਹੜੀਆਂ ਘਟਨਾਵਾਂ ਵਾਪਰੀਆਂ, ਉਹ ਘਟਨਾਵਾਂ ਦੇ ਸੰਬੰਧ ਵਿੱਚ ਸਰਕਾਰ ਨੂੰ ਹਮੇਸ਼ਾ ਹੀ ਤਾੜਨਾ ਵੀ ਕੀਤੀ ਗਈ, ਬੇਨਤੀਆਂ ਵੀ ਕੀਤੀਆਂ ਗਈਆਂ। ਹਰ ਦੋਸ਼ੀ ਨੂੰ ਪਕੜ ਕੇ ਸਰਕਾਰ ਦੀ ਪੁਲਿਸ ਦੇ ਹਵਾਲੇ ਕੀਤਾ ਗਿਆ। ਕੇਸਗੜ੍ਹ ਸਾਹਿਬ, ਸ੍ਰੀ ਤਖਤ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਜਦੋਂ ਘਟਨਾ ਵਾਪਰੀ, ਦੋਸ਼ੀ ਸਰਕਾਰ ਨੂੰ ਦਿੱਤਾ ਗਿਆ। ਬ੍ਰੇਨ ਮੈਪਿੰਗ ਤੱਕ ਮੰਗ ਕੀਤੀ ਗਈ, ਨਾਰਕੋ ਟੈਸਟ ਤੱਕ ਮੰਗ ਕੀਤੀ ਗਈ ਕਿ ਦੋਸ਼ੀ ਦੀ ਐਨ ਜਾਂਚ ਕੀਤੀ ਜਾਵੇ, ਤਹਿ ਤੱਕ ਜਾਇਆ ਜਾਵੇ। ਜੇ ਉਹ ਦੋਸ਼ੀਆਂ ਨੂੰ ਜਾਂਚ ਕਰਕੇ ਚੰਗੀ ਸਜ਼ਾ ਦਿੱਤੀ ਜਾਂਦੀ ਔਰ ਸੱਚ ਜਿਹੜਾ ਸੀ ਲੋਕਾਂ ਦੇ ਸਾਹਮਣੇ ਕੀਤਾ ਜਾਂਦਾ, ਇਨਸਾਫ ਸਿੱਖਾਂ ਨੂੰ ਦਿੱਤਾ ਜਾਂਦਾ, ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਦਿੱਤਾ ਜਾਂਦਾ, ਅੱਜ ਇਹ ਘਟਨਾ ਨੂੰ ਅੰਜਾਮ ਨਾ ਹੁੰਦਾ। ਪਿੱਛੇ ਸਰਕਾਰ ਦੇ ਫੇਲਿਅਰ ਕਰਕੇ, ਲਾਅ ਐਂਡ ਆਰਡਰ ਫੇਲ ਹੋਣ ਕਰਕੇ, ਸਾਨੂੰ ਇਨਸਾਫ ਨਾ ਦੇਣ ਕਰਕੇ ਜਾਂ ਏਡੀਆਂ ਵੱਡੀਆਂ ਘਟਨਾਵਾਂ ਨੂੰ ਹੱਥ ਨਾ ਪਾਇਆ ਸਰਕਾਰ ਨੇ, ਜਾਂਚ ਨਾ ਕਰਕੇ ਸੱਚ ਨਹੀਂ ਕੱਢਿਆ ਸਰਕਾਰ ਨੇ, ਇਸ ਕਰਕੇ ਅੱਜ ਇਹ ਘਟਨਾ ਵਾਪਰੀ ਹੈ। ਇਹ ਤੋਂ ਅੱਗੇ ਕੁਝ ਨਹੀਂ ਹੈ। ਇਹ ਬਹੁਤ ਪਵਿੱਤਰ ਸਥਾਨ ਜਿਹੜਾ ਦੁਨੀਆ ਭਰ ਦੇ ਲੋਕ, ਵੱਡੀਆਂ ਵੱਡੀਆਂ ਦੁਨਿਆਵੀ ਤਾਕਤਾਂ ਵੀ, ਸੰਸਾਰੀ ਤਾਕਤਾਂ ਵੀ ਉੱਥੇ ਆ ਕੇ ਝੁਕਦੀਆਂ, ਉਸ ਸਥਾਨ ਦੇ ਉੱਤੇ ਆ ਕੇ ਇਹਨਾਂ ਨੇ ਏਡੀ ਵੱਡੀ ਘਟਨਾ ਕੀਤੀ ਹੈ। ਮੈਂ ਸਮਝਦੀ ਹਾਂ ਕਿ ਇਹਨਾਂ ਨੂੰ ਇਹ ਜਿਹੜਾ ਸੋਧਾ ਲਾਇਆ, ਇਹ ਸੋਧਾ ਮੱਸੇ ਰੰਗਣ ਵਾਲਾ ਹੀ ਬਣਦਾ ਸੀ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਰਕਾਰ ਸਾਨੂੰ ਇਨਸਾਫ ਨਹੀਂ ਦੇ ਸਕਦੀ। ਸਾਡੇ ਵਲੂੰਧਰੇ ਹੋਏ ਹਿਰਦਿਆਂ